ਹਾਂਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜੀ PB 2090 variety ਆ ਉਹ ਕਿਸ ਤਰ੍ਹਾਂ ਦੀ ਹੈ ਅਤੇ ਪੱਕਣ ਦੇ ਲਈ ਕਿੰਨਾ ਕੁ ਸਮਾਂ ਲੈਂਦੀ ਹੈ, ਇਸ ਦਾ ਜਿਹੜਾ ਝਾੜ ਹੈ ਉਹ ਕਿੰਨਾ, ਇਸ ਵਾਰ ਆਪਾਂ ਨੂੰ ਝੋਨੇ ਦੇ ਸੀਜ਼ਨ ਦੇ ਵਿੱਚ ਇਹ ਵੈਰਾਈਟੀ ਲਗਾਉਣੀ ਚਾਹੀਦੀ ਹੈ ਜਾਂ ਨਹੀਂ, ਇਸ ਬਾਰੇ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। PB 2090 ਜਿਹੜੀ ਵੈਰਾਈਟੀ ਹੈ ਉਹ ਪਿਛਲੇ ਸਾਲ ਦਿੱਲੀ ਯੂਨੀਵਰਸਿਟੀ ਪੂਸਾ ਦੁਆਰਾ ਜਿਹੜੀ ਹੈ ਉਹ ਰਿਲੀਜ਼ ਕੀਤੀ ਗਈ ਸੀ ਅਤੇ ਇਸ ਦੀ ਜਿਹੜੀ ਸਿਫਾਰਿਸ਼ ਹੈ ਉਹ ਬੰਗਾਲ, ਪੰਜਾਬ ਅਤੇ ਹਰਿਆਣੇ ਦੇ ਇਲਾਕਿਆਂ ਦੇ ਵਿੱਚ ਕੀਤੀ ਗਈ ਹੈ। ਅਤੇ ਇਹ ਜਿਹੜੀ ਵੈਰਾਈਟੀ ਹੈ ਇਹ ਮਾਦਰੀ ਅਤੇ ਦਰਮਿਆਨੇ ਕੱਦ ਦੀ ਜਿਹੜੀ ਵੈਰਾਈਟੀ ਹੈ ਅਤੇ ਪੱਕਣ ਦੇ ਲਈ ਇਹ ਜਿਹੜੀ ਵੈਰਾਈਟੀ ਹੈ ਉਹ 120 ਤੋਂ 130 ਦਿਨ ਦਾ ਸਮਾਂ ਲੈਂਦੀ ਹੈ। ਇਹ ਜਿਹੜੀ ਵੈਰਾਈਟੀ ਹੈ ਉਹ ਦੋ ਕਿਸਮਾਂ ਦੇ ਕ੍ਰੋਸ ਤੋਂ ਬਣਾਈ ਗਈ ਹੈ। ਇੱਕ ਤਾਂ ਜਿਹੜੀ ਵੈਰਾਈਟੀ ਹੈ ਇਸ ਦੇ ਵਿੱਚ ਜੈਨੇਟਿਕ ਜਿਹੜੇ ਗੁਣ ਪਾਏ ਗਏ ਨੇ ਉਹ ਹੈ ਜੀ CB 501। ਦੂਜੀ ਜਿਹੜੀ ਵੈਰਾਈਟੀ ਹੈ ਜਿਸ ਦੇ ਗੁਣ ਜਿਹੜੇ ਇਸ ਵੈਰਾਈਟੀ ਦੇ ਵਿੱਚ ਪਾਏ ਗਏ ਨੇ ਉਹ ਹੈ ਜੀ Pusa 44। CB 501 ਜਿਹੜੀ ਝੋਨੇ ਦੀ ਵੈਰਾਈਟੀ ਆ ਉਹ ਜਪੋਨੀਕਾ ਰਾਈਸ ਲਾਈਨ ਦੇ ਵਿੱਚ ਆਉਂਦੀ ਹੈ ਅਤੇ ਪੱਕਣ ਦੇ ਲਈ ਜਿਹੜੀ ਹੈ ਉਹ ਬਹੁਤ ਘੱਟ ਸਮਾਂ ਲੈਂਦੀ ਹੈ। ਅਤੇ ਦੂਜੇ ਜਿਹੜੀ ਵੈਰਾਈਟੀ ਦੇ ਗੁਣ ਇਸ ਦੇ ਵਿੱਚ ਪਾਏ ਗਏ ਨੇ ਉਹ Pusa 44 ਹੈ। Pusa 44 ਬਾਰੇ ਸਾਰੇ ਕਿਸਾਨ ਜਾਣਦੇ ਨੇ ਕਿ ਜਿਹੜੀ ਇਹ ਵੈਰਾਈਟੀ ਹੈ ਉਹ ਝਾੜ ਪੱਖੋਂ ਬਹੁਤ ਵਧੀਆ ਵੈਰਾਈਟੀ ਹੈ। ਇਸ ਲਈ ਇਹ ਜਿਹੜੀ ਵੈਰਾਈਟੀ ਹੈ 2090, ਉਸ ਦੇ ਵਿੱਚ ਇਹਨਾਂ ਦੋਨਾਂ ਜਿਹੜੀਆਂ ਵੈਰਾਈਟੀਆਂ ਦੇ ਗੁਣ ਜਿਹੜੇ ਨੇ ਮਿਲਾ ਕੇ ਇਸ ਤੋਂ ਜਿਹੜੀ ਹੈ ਇਹ ਵੈਰਾਈਟੀ ਤਿਆਰ ਕੀਤੀ ਗਈ ਹੈ। ਪਿਛਲੇ ਸਾਲ ਕਾਫੀ ਪ੍ਰਾਈਵੇਟ ਬੀਜ ਤਿਆਰ ਕਰਨ ਵਾਲੇ ਫਾਰਮਾਂ ਦੁਆਰਾ ਜਿਹੜੇ ਇਸ ਵੈਰਾਈਟੀ ਦਾ ਬਰੀਡਰ ਬੀਜ ਲੈ ਕੇ ਉਸ ਤੋਂ ਕਾਫੀ ਮਾਤਰਾ ਦੇ ਵਿੱਚ ਜਿਹੜਾ ਬੀਜ ਤਿਆਰ ਕੀਤਾ ਗਿਆ ਅਤੇ ਇਹ ਜਿਹੜਾ ਬੀਜ ਹੈ ਉਹ ਵਿਕਣ ਦੇ ਲਈ ਹੁਣ ਪ੍ਰਾਈਵੇਟ ਦੁਕਾਨਾਂ 'ਤੇ ਪਹੁੰਚ ਚੁੱਕਾ ਹੈ। ਅਤੇ ਜਿਹੜੇ ਵੀ ਦੁਕਾਨਦਾਰ ਨੂੰ ਹੁਣ ਤੁਸੀਂ ਇਸ ਵੈਰਾਈਟੀ ਬਾਰੇ ਪੁੱਛੋਗੇ ਤਾਂ ਉਹ ਕਹੇਗਾ ਕਿ ਜਿਹੜੀ ਇਹ ਵੈਰਾਈਟੀ ਹੈ ਇਹ ਬਹੁਤ ਵਧੀਆ ਅਤੇ ਇਸਦਾ ਜਿਹੜਾ ਝਾੜ ਹੈ ਉਹ 30 ਤੋਂ 32 ਕੁਆਂਟਲ। ਆਪਾਂ ਜਿੰਨੇ ਵੀ ਦੁਕਾਨਦਾਰਾਂ ਦੇ ਨਾਲ ਸੰਪਰਕ ਕੀਤਾ ਏ, ਚਾਹੇ ਉਹ ਪੰਜਾਬ ਦੇ ਨੇ ਚਾਹੇ ਉਹ ਹਰਿਆਣੇ ਦੇ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਇਸ ਜਿਹੜੀ ਵੈਰਾਈਟੀ ਨੇ ਜਿਹੜਾ ਪਿਛਲੇ ਸਾਲ ਝਾੜ ਦਿੱਤਾ ਉਹ ਦਿੱਤਾ ਹੈ ਜੀ 32 ਤੋਂ 33 ਕੁਆਂਟਲ ਦਾ। ਹਰ ਪ੍ਰਾਈਵੇਟ ਦੁਕਾਨਦਾਰ ਇਸ ਬੀਜ ਦੀ ਇੰਨੀ ਤਾਰੀਫ ਇਸ ਕਰਕੇ ਕਰ ਰਿਹਾ ਕਿਉਂਕਿ ਦੁਕਾਨਦਾਰ ਨੂੰ ਤਾਂ ਉਦੋਂ ਹੀ ਮੁਨਾਫਾ ਹੋਵੇਗਾ ਜਦੋਂ ਉਹ ਇਸ ਵੈਰਾਈਟੀ ਦਾ ਵੱਧ ਤੋਂ ਵੱਧ ਬੀਜ ਜਿਹੜਾ ਉਹ ਸੇਲ ਕਰਨਗੇ। ਦੂਜਾ ਜਿਹੜਾ ਕਿਸਾਨਾਂ ਦੇ ਵਿੱਚ ਵੀ ਨਵੇਂ ਬੀਜ ਨੂੰ ਲੈ ਕੇ ਕਾਫੀ ਉਤਸ਼ਾਹ ਰਹਿੰਦਾ ਹੈ। ਹਰ ਕਿਸਾਨ ਇਹ ਚਾਹੁੰਦਾ ਹੈ ਕਿ ਨਵੇਂ ਬੀਜ ਨੂੰ ਆਪਣੇ ਖੇਤ ਦੇ ਵਿੱਚ ਲਗਾਇਆ ਜਾਵੇ, ਨਵੇਂ ਬੀਜ ਦਾ ਜਿਹੜਾ ਝਾੜ ਆ ਉਹ ਵਧੀਆ ਰਹੇਗਾ ਅਤੇ ਉਹਨਾਂ ਨੂੰ ਜਿਹੜੀ ਹੈ ਇਸ ਤੋਂ ਇੱਕ ਚੰਗੀ ਉਪਜ ਦੇਖਣ ਨੂੰ ਮਿਲੇਗੀ। ਇਹ ਵੈਰਾਈਟੀ ਪੱਕਣ ਦੇ ਲਈ ਬਹੁਤ ਘੱਟ ਸਮਾਂ ਲੈਂਦੀ ਹੈ ਅਤੇ ਦਿੱਲੀ ਯੂਨੀਵਰਸਿਟੀ ਪੂਸਾ ਦੀ ਤਾਰੀਫ ਵੀ ਕਰਨੀ ਬਣਦੀ ਹੈ ਕਿ ਉਹ ਹਰ ਸਾਲ ਨਵੀਆਂ ਤੋਂ ਨਵੀਆਂ ਝੋਨੇ ਦੀਆਂ ਕਿਸਮਾਂ ਜਿਹੜੀਆਂ ਕਿਸਾਨਾਂ ਦੇ ਵਿੱਚ ਲੈ ਕੇ ਆ ਰਹੀ ਹੈ ਅਤੇ ਉਹਨਾਂ ਦੀ ਆਮਦਨ ਦੇ ਵਿੱਚ ਵਾਧਾ ਕਰ ਰਹੀ ਹੈ। ਇਹ ਵੈਰਾਈਟੀ ਪੰਜਾਬ ਦੇ ਵਿੱਚ ਕਈ ਆਪਣੇ ਜਾਣਕਾਰਾਂ ਨੇ ਵੀ ਲਗਾਈ ਸੀ ਅਤੇ ਜਦੋਂ ਉਹਨਾਂ ਨੂੰ ਆਪਾਂ ਇਸ ਵੈਰਾਈਟੀ ਬਾਰੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਵੈਰਾਈਟੀ ਪੱਕਣ ਦੇ ਲਈ ਜ਼ਰੂਰ ਸਮਾਂ ਘੱਟ ਲੈਂਦੀ ਹੈ, ਪਰ ਇਸ ਵੈਰਾਈਟੀ ਦਾ ਜਿਹੜਾ ਝਾੜ ਆ ਉਹ 20 ਤੋਂ 22 ਕੁਆਂਟਲ ਦਾ ਹੀ ਹੈ। ਇਹ ਝੋਨੇ ਦੀ ਜਿਹੜੀ ਵੈਰਾਈਟੀ ਆ ਉਹ ਪਰਮਲ ਝੋਨੇ ਦੀ ਵੈਰਾਈਟੀ ਆ, ਕੋਈ ਬਾਸਮਤੀ ਝੋਨੇ ਦੀ ਵੈਰਾਈਟੀ ਨਹੀਂ ਹੈ। ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ 20 ਤੋਂ 22 ਕੁਆਂਟਲ ਦਾ ਝਾੜ ਆ ਉਹ ਬਹੁਤ ਘੱਟ ਹੈ। ਇਸ ਲਈ ਆਪਾਂ ਤੁਹਾਨੂੰ ਇਹੀ ਸਲਾਹ ਦੇਵਾਂਗੇ ਕਿ ਤੁਸੀਂ ਇਸ ਵੈਰਾਈਟੀ ਦੇ ਚੱਕਰ ਦੇ ਵਿੱਚ ਨਾ ਪਿਓ। ਇਸ ਵੈਰਾਈਟੀ ਨੂੰ ਲਗਾਉਣ ਦੀ ਜਗ੍ਹਾ ਤੁਸੀਂ ਜਿਹੜੀ ਆ ਉਹ PR 126 ਝੋਨਾ ਲਗਾ ਸਕਦੇ ਹੋ। 126 ਝੋਨਾ ਜਿਹੜਾ ਪੱਕਣ ਦੇ ਲਈ ਜਿਹੜਾ ਇੰਨਾ ਹੀ ਸਮਾਂ ਲੈਂਦਾ ਏ ਅਤੇ ਉਸਦਾ ਜਿਹੜਾ ਝਾੜ ਆ ਉਹ 32-33 ਕੁਆਂਟਲ ਦਾ ਏ। ਪਿਛਲੀ ਵਾਰ ਜਿਹੜਾ ਝੋਨੇ ਦਾ ਜਿਹੜਾ ਝਾੜ ਆ ਉਹ ਵੀ ਵੱਧ ਰਿਹਾ ਸੀ। ਇਸ ਪੱਖੋਂ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇਸ ਵਰਾਇਟੀ ਨੇ 20 ਤੋਂ 22 ਕੁਆਂਟਲ ਦਾ ਝਾੜ ਦਿੱਤਾ, ਉਹ ਬਹੁਤ ਘੱਟ ਹੈ। ਇਸ ਵੀਡੀਓ ਨੂੰ ਤੁਸੀਂ ਹੋਰ ਵੀ ਕਿਸਾਨਾਂ ਤੱਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।